ਸਾਰਿਆਂ ਨੂੰ ਜੈ ਮਸੀਹ ਦੀ ਜੀ।
ਮੇਰਾ ਨਾਮ ਲੱਖਾ ਸਿੰਘ ਹੈ ਜੀ।
ਮੇਰਾ ਨਾਮ ਲਖਵਿੰਦਰ ਸਿੰਘ ਹੈ, ਜੋ ਕਿ ਮੈਂ ਮਿਸਤਰੀ ਕੰਮ ਕਰਦਾ ਸੀ।
ਪੱਕਾ ਸੀਡ ਫਾਰਮ ਹੈ ਪਿੰਡ
ਪੱਕਾ ਸੀਡ ਫਾਰਮ
ਅਬੋਹਰ ਦਾ ਰਹਿਣ ਵਾਲਾ।
ਅਬੋਹਰ ਦਾ ਰਹਿਣ ਵਾਲਾ ਸੀਗਾ। ਮੇਰੀ ਕਿਸੇ ਮਜਬੂਰੀ ਕਰਕੇ ਪੱਟ ਟੁੱਟ ਗਿਆ ਸੀਗਾ। ਪੱਟ ਟੁੱਟਣ ਕਰਕੇ ਨਾ ਤਾਂ ਮੈਂ ਚੱਲ ਸਕਦਾ ਸੀਗਾ, ਬੈਠਾ ਮੰਜੇ ਤੇ ਬਹਿੰਦਾ ਸੀਗਾ ਜੀ। ਮੰਜੇ ਤੇ ਬਾਥਰੂਮ, ਮੰਜੇ ਤੇ ਹੀ ਪਿਸ਼ਾਬ ਕਰਨਾ, ਡੱਬੇ ਨਾਲ ਕਰਨਾ ਜੀ। ਜਦੋਂ ਸੰਤਾਂ ਜੀ ਨੇ ਮੇਰੇ ਬਾਰੇ ਦੁਆ ਯਿਸੂ ਮਸੀਹ ਦੇ ਪਿਤਾ ਪਰਮੇਸ਼ਰ ਕੀਤੀ, ਚਾਰ ਹਫ਼ਤੇ ਆਇਆ, ਤਿੰਨ ਹਫ਼ਤੇ ਤੇ ਚਾਲੀ ਪੰਜਾਹ ਹਜ਼ਾਰ ਰੁਪਏ ਮੈਂ ਲੱਗ ਗਿਆ ਸੀਗਾ। ਤੇ ਹੁਣ ਮੈਂ ਚੰਗਾ ਭਲਾ, ਹੁਣ ਮੈਂ ਆਰਾਮ ਨਾਲ ਤੁਰ ਲੈਣਾ। ਯਿਸੂ ਮਸੀਹ ਦੀ ਹਜ਼ੂਰੀ ਦੇ ਵਿੱਚ ਆਇਆ, ਦੁਆਬੰਦੀ ਕਰਦਾ। ਪੱਕਾ ਸੀਡ ਫਾਰਮ ਆਪਾਂ ਰਹਿਣ ਵਾਲੇ ਹੈਗੇ ਆ ਇੱਥੋਂ ਦੇ, ਤੇ ਆਰਾਮ ਨਾਲ ਤੁਰ ਲਈਦਾ,
ਸਰ ਖਾਤਰ ਚੁੱਕ ਖਾਤਰ ਚੁੱਕਣਾ। ਬਸ।
ਵਧੀਆ ਤੁਰ ਲੈਣਾ ਹੁਣ ਮੈਨੂੰ। ਸਾਰਿਆਂ ਨੂੰ ਜੈ ਮਸੀਹ ਦੀ ਔਰ ਖੁਦਾ।
ਹਾਂ, ਆ ਰਿਹਾ।